ਮੈਂ ਦੇਖੋ ਦਰਬਾਰ ਸਾਹਿਬ ਇੱਥੇ ਮੈਂ ਅਨੰਦਪੁਰ ਸਾਹਿਬ ਬਿਜ਼ੀ ਬੜਾ। ਸ਼ਾਮੀ ਬਹਿ ਕੇ ਨਾ, ਸ਼ਾਮੀ ਬਹਿ ਕੇ ਤੇ ਫ੍ਰੀ ਹੋ ਕੇ।
ਇਸ ਕਰਕੇ ਅੱਜ ਕਵਿਤਾ ਨੂੰ ਵੀ ਮਾਣ ਆ ਤੇ ਖੁਸ਼ੀ ਨੂੰ ਵੀ ਮਾਣ ਆ। ਆਓ, ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਬਾਬਾ ਗੁਰਦਿੱਤਾ ਜੀ ਪਬਲਿਕ ਸਕੂਲ ਜਿੰਦਵੜੀ ਅਨੰਦਪੁਰ ਸਾਹਿਬ ਦੇ ਵਿਦਿਆਰਥੀ ਆਪ ਜੀ ਨੂੰ ਕਵਿਤਾ ਸਰਵਣ ਕਰਵਾਉਣਗੇ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ।
ਹਰ ਵਾਰ ਤੁਸੀਂ ਜਿਹੜਾ ਭਾਵੇਂ ਹੋਲਾ ਮਹੱਲਾ ਹੋਵੇ, ਹੁਣ ਵੀ ਜਿਹੜਾ ਦਸਤਾਰਾਂ ਦਾ ਜਿਹੜਾ ਲੰਗਰ ਲਾਇਆ ਹੈ, ਖਾਸ ਕਰਕੇ ਪਹਿਰਾਵੇ ਨੂੰ ਲੈ ਕੇ ਵੀ ਜਿਹੜਾ ਬੀਬੀਆਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਅੱਜ ਦੇ ਮਾਹੌਲ ਨੂੰ ਲੈ ਕੇ?
ਅੱਜ ਦਾ ਮਾਹੌਲ ਵੀਰ ਜੀ, ਇੱਕ ਤਾਂ ਸੋਸ਼ਲ ਮੀਡੀਆ ਕਰਕੇ, ਟ੍ਰੈਂਡਿੰਗਸ ਕਰਕੇ ਨਾ ਬਹੁਤ ਜ਼ਿਆਦਾ ਬੱਚੇ ਭਟਕ ਰਹੇ ਨੇ। ਕੁਛ ਘਰ ਦਾ ਮਾਹੌਲ ਵੀ, ਜਿਵੇਂ ਪਹਿਲਾਂ ਗੁਰਸਿੱਖੀ ਨਾਲ ਜੋੜਨ ਦਾ ਮਾਹੌਲ ਬਣਦਾ ਸੀਗਾ, ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਮੀਡੀਆ ਦਾ ਮਾਹੌਲ ਬਣਿਆ ਹੋਇਆ ਵਾ। ਤਾਂ ਜੋ ਕਿ ਅੱਜ ਦੀ ਜੋ ਨਈ ਜਨਰੇਸ਼ਨ ਆ, ਉਹ ਬਹੁਤ ਵਿਛੜ ਰਹੀ ਹੈ ਗੁਰਸਿੱਖੀ ਤੋਂ ਵੀ ਔਰ ਆਪਣੇ ਪਹਿਨਾਵੇ ਤੋਂ ਵੀ। ਸੋ ਮਾਹੌਲ ਇਹੀ ਹੈ ਕਿ ਜਿਵੇਂ ਟ੍ਰੈਂਡਿੰਗ ਆਪਾਂ ਕਿਸ ਚੀਜ਼ ਨੂੰ ਕਹਿੰਦੇ ਹਾਂ ਕਿ ਜਿਵੇਂ ਪੰਜ ਛੇ ਲੋਕਾਂ ਨੇ ਮਿਲ ਕੇ ਜਿਹੜੀ ਚੀਜ਼ ਬਣਾ ਲਈ, ਜਿਹੜੀ ਰੀਲ ਬਣਾ ਦਿੱਤੀ, ਵੀਡੀਓ ਬਣਾਤੀ, ਉਹ ਟ੍ਰੈਂਡਿੰਗ 'ਚ ਆ ਗਈ ਆ। ਤਾਂ ਮੈਂ ਕੋਸ਼ਿਸ਼ ਕਰ ਰਹੀ ਕਿ ਅਸੀਂ ਦੁਬਾਰਾ ਤੋਂ ਗੁਰਸਿੱਖੀ ਦੀ ਟ੍ਰੈਂਡਿੰਗ ਲੈ ਕੇ ਆਈਏ, ਅਸੀਂ ਗੁਰਸਿੱਖੀ ਬਾਣੇ ਦੇ ਵਿੱਚ ਦਸਤਾਰ ਸਜਾ ਕੇ ਵੀਡੀਓਜ਼ ਬਣਾਈਏ ਕਿ ਦੁਬਾਰਾ ਅਸੀਂ ਉਹ ਕਲਚਰ ਬਣਾ ਸਕੀਏ।
ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰੀਕੇ ਨਾਲ ਅੱਜ ਦੇ ਪਹਿਰਾਵੇ ਨੂੰ ਲੈ ਕੇ ਤੁਸੀਂ ਗੱਲ ਰੀਲਾਂ ਦੀ ਕੀਤੀ ਹੈ, ਨੌਜਵਾਨ ਕੁੜੀਆਂ ਮੁੰਡੇ ਪੱਛਮੀ ਸਭਿਅਤਾ ਵੱਲ ਨੂੰ ਜਾ ਰਹੀ ਹੈ?
ਹਾਂਜੀ, ਵੈਸਟਰਨ ਕਲਚਰ ਵੱਲ ਤਾਂ ਬਹੁਤ ਜਾ ਰਹੀ, ਕਿਉਂਕਿ ਉਹਨਾਂ ਨੇ ਸਿਰਫ ਵਿਊਜ਼ ਦੇਖੇ ਨੇ। ਉਹਨਾਂ ਨੂੰ ਪਤਾ ਕਿ ਅੱਜ ਕੱਲ੍ਹ ਇਹੋ ਜਿਹਾ ਪਹਿਨਾਵਾ ਕਰਾਂਗੇ ਤਾਂ ਵਿਊਜ਼ ਬਹੁਤ ਆਉਂਦੇ ਨੇ। ਬਟ ਅਸੀਂ ਉਹ ਨਾ ਇਸ ਚੀਜ਼ ਤੋਂ ਭਟਕ ਰਹੀਆਂ ਨੇ ਕਿ ਜੇ ਆਪਾਂ ਇੱਕ ਐਜੂਕੇਸ਼ਨ ਚੈਨਲ ਬਣਾ ਲਈਏ, ਇੱਕ ਨਿਊਜ਼ ਦਾ ਚੈਨਲ ਬਣਾ ਲਈਏ, ਇੱਕ ਪੜ੍ਹਾਉਣ ਦਾ ਚੈਨਲ ਬਣਾ ਲਈਏ, ਉਹਦੇ ਵਿੱਚ ਵਿਊ ਹੋਰ ਜ਼ਿਆਦਾ ਆਉਣੇ ਆ ਇਸ ਚੀਜ਼ ਤੋਂ। ਤਾਂ ਜੋ ਕਹਿ ਲਓ ਗਾਈਡੈਂਸ ਦੀ ਕਮੀ ਪੈ ਰਹੀ, ਕਿਉਂਕਿ ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਮਾਂ ਪਿਓ ਬੱਚਿਆਂ ਦੇ ਦੋਸਤ ਨਹੀਂ ਬਣ ਕੇ ਰਹਿ ਰਹੇ, ਉਹਨਾਂ ਲਈ ਦੋਸਤ ਵੀ ਦੂਜੇ ਬਣੇ ਹੋਏ ਨੇ ਜੋ ਕਿ ਗਲਤ ਰਾਹ ਦੱਸ ਰਹੇ ਆ। ਅਸੀਂ ਤਾਂ ਇੱਕ ਚੀਜ਼ ਜਾਣਦੇ ਕਿ ਜੋ ਦੋਸਤ ਹੈਗਾ ਉਹ ਉਹ ਹੈਗਾ ਜਿਹੜਾ ਸਹੀ ਰਾਹ ਦੱਸੇ, ਜਿਹੜਾ ਗਲਤ ਰਾਹ ਦੱਸ ਰਿਹਾ ਉਹ ਦੋਸਤ ਕਾਹਦਾ? ਤਾਂ ਅੱਜ ਕੱਲ੍ਹ ਉਹ ਦੋਸਤ ਬਣ ਕੇ ਰਹਿ ਰਹੇ ਮਾਂ ਪਿਓ ਦੇ ਬਜਾਏ। ਮਾਂ ਪਿਓ ਬੱਚਿਆਂ ਨਾਲ ਫਰੈਂਕ ਹੀ ਨਹੀਂ ਹੋ ਰਹੇ ਆ, ਕਿਉਂਕਿ ਸਾਰੇ ਹਾਂਜੀ, ਅੱਜ ਦੀ ਜਨਰੇਸ਼ਨ ਦੀ ਜਿਹੜੀ ਭੈਣਾਂ ਅੱਜ ਇੱਥੇ ਦਰਸ਼ਨ ਕਰਨ ਆਈਆਂ ਨੇ, ਉਹਨਾਂ 'ਚ ਬਹੁਤ ਐਕਸਾਈਟਮੈਂਟ ਦਿਖਦੀ ਆ, ਬਹੁਤ ਇੰਟਰਸਟ ਦਿਖਦਾ ਦਸਤਾਰ ਨੂੰ ਲੈ ਕੇ, ਕਿਉਂਕਿ ਉਹਨਾਂ ਨੂੰ ਸ਼ੌਂਕ ਹੁੰਦਾ ਇੱਕ ਦਸਤਾਰ ਸਜਾਉਣ ਦਾ।
ਲਾਸਟ ਦੇ ਵਿੱਚ।
ਸੋ ਅਸੀਂ ਉਹਨਾਂ ਨੂੰ ਵੈਸਟਰਨ ਡਰੈਸ ਤੋਂ ਹਟਾ ਕੇ ਫੁੱਲ ਬਾਡੀ ਕਵਰ ਡਰੈਸ ਨੂੰ ਮੋਟੀਵੇਟ ਕਰਦੇ ਹਾਂ, ਉਹਨਾਂ ਨੂੰ ਦਸਤਾਰ ਭੇਟ ਕਰਦੇ ਹਾਂ, ਸਜਾ ਕੇ ਦਿੰਦੇ ਹਾਂ। ਉਹਨਾਂ ਨੂੰ ਬਹੁਤ ਡਿਫਰੈਂਸ ਦਿਖਦਾ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਜਿਵੇਂ ਸਿੰਪਲ ਰਹਿ ਰਹੇ ਸੀਗੇ ਤਾਂ ਸਾਨੂੰ ਲੋਕਾਂ ਦਾ ਨਜ਼ਰੀਆ ਸਾਨੂੰ ਲੈ ਕੇ ਕੀ ਸੀ, ਤੇ ਹੁਣ ਅਸੀਂ ਦਸਤਾਰ ਸਜਾ ਕੇ ਗਏ ਤਾਂ ਨਜ਼ਰੀਆ ਕਿੰਨਾ ਰਿਸਪੈਕਟਫੁਲ ਹੋ ਗਿਆ ਹੈ। ਸੋ ਉਸ ਚੀਜ਼ ਦੀ ਬਹੁਤ ਮੋਟੀਵੇਸ਼ਨ ਮਿਲਦੀ ਆ।
Thank you.